ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਹੈ ਤੇ ਕਿਉਂ ਜੰਮਿਆ ਹੈ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ, ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਤੇ ਹੈ। ਸ਼ਰਮ ਹੋਣੀ ਚਾਹੀਦੀ, ਉਹ ਵੀ ਹਸਪਤਾਲ ਵਿਖੇ। ਇਹ ਹੁਣ ਬਦਲਾਵ ਦੀ ਸਰਕਾਰ ਹੈ। ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ। ਸਿਆਣੇ ਕਹਿੰਦੇ ਆ ਕਿ ਬਈ ਉਹ ਮਾਤਾ, ਮਾਤਾ ਜੀ, ਸਿਆਣੇ ਕਹਿੰਦੇ ਸੁਨਿਆਰੇ ਉਸ ਦੇ ਜਾਓ ਜਿਹਨੂੰ ਜਾਣਦੇ। ਹੁਣ ਝਾੜੂ, ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਹੈ ਤੇ ਕਿਉਂ ਜੰਮਿਆ ਹੈ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ, ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਤੇ ਹੈ। ਸ਼ਰਮ ਹੋਣੀ ਚਾਹੀਦੀ, ਉਹ ਵੀ ਹਸਪਤਾਲ ਵਿਖੇ। ਇਹ ਹੁਣ ਬਦਲਾਵ ਦੀ ਸਰਕਾਰ ਹੈ। ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ। ਸਿਆਣੇ ਕਹਿੰਦੇ ਆ ਕਿ ਬਈ ਉਹ ਮਾਤਾ, ਮਾਤਾ ਜੀ, ਸਿਆਣੇ ਕਹਿੰਦੇ ਸੁਨਿਆਰੇ ਉਸ ਦੇ ਜਾਓ ਜਿਹਨੂੰ ਜਾਣਦੇ। ਹੁਣ ਝਾੜੂ, ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਹੈ ਤੇ ਕਿਉਂ ਜੰਮਿਆ ਹੈ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ, ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਤੇ ਹੈ। ਸ਼ਰਮ ਹੋਣੀ ਚਾਹੀਦੀ, ਉਹ ਵੀ ਹਸਪਤਾਲ ਵਿਖੇ। ਇਹ ਹੁਣ ਬਦਲਾਵ ਦੀ ਸਰਕਾਰ ਹੈ। ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ। ਸਿਆਣੇ ਕਹਿੰਦੇ ਆ ਕਿ ਬਈ ਉਹ ਮਾਤਾ, ਮਾਤਾ ਜੀ, ਸਿਆਣੇ ਕਹਿੰਦੇ ਸੁਨਿਆਰੇ ਉਸ ਦੇ ਜਾਓ ਜਿਹਨੂੰ ਜਾਣਦੇ। ਹੁਣ ਝਾੜੂ, ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਹੈ ਤੇ ਕਿਉਂ ਜੰਮਿਆ ਹੈ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ, ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਤੇ ਹੈ। ਸ਼ਰਮ ਹੋਣੀ ਚਾਹੀਦੀ।